ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ HIMAT TV YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਸਮਾਲਸਰ, ਜ਼ਿਲ੍ਹਾ ਮੋਗਾ, ਤਹਿਸੀਲ ਨੂੰ ਬਾਘਾ ਪੁਰਾਣਾ ਪੈਂਦੀ ਆ। ਮੇਰੇ ਗਵਾਂਢ ਪਿੰਡ ਦੀ ਵੀਡੀਓ ਹੈ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 9814509168। ਜਿਹੜੇ ਭੈਣ ਭਰਾਵਾਂ ਨੇ HIMAT TV YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਦੋਸਤੋ, ਜਿਹੜੇ ਘਰੇ ਵੀਡੀਓ ਬਣਾ ਰਹੇ ਆ, ਕੋਈ ਵਪਾਰ ਦਾ ਕੰਮ ਨਹੀਂ, ਖੇਤੀਬਾੜੀ ਦੇ ਨਾਲ ਨਾਲ ਸਹਾਇਕ ਧੰਦੇ ਤੌਰ ਤੇ ਬਾਈ ਉਹਨਾਂ ਦੇ ਪਸ਼ੂ ਰੱਖੇ ਹੋਏ ਆ। 5-6 ਦੇ ਕਰੀਬ ਟੋਟਲ ਪਸ਼ੂ ਆ। ਤੇ ਅੱਜ ਦੀ ਜਿਹੜੀ ਖਾਸ ਵੀਡੀਓ ਆ, ਜਿਹੜੀ ਸਕਰੀਨ ਦੇ ਸਾਹਮਣੇ ਤੁਸੀਂ ਝੋਟੀ ਵੇਖ ਰਹੇ ਆ, ਸੋਹਣੀ ਝੋਟੀ ਆ, ਪੂਰੀ ਭਾਰੀ ਆ, ਲਗਭਗ ਸੇਵਾ ਸੰਭਾਲ ਬਾਈ ਉਹਨਾਂ ਦੀ ਚੰਗੀ ਆ, ਨਗ ਸਾਰੇ ਹੀ ਰਾਜੀ ਆ। ਇਹ ਇੱਕ ਨਗ ਸੇਲ ਆ, ਵਿਕਾਊ ਆ। ਇਨਫੋਰਮੇਸ਼ਨ ਬਾਈ ਜੀ ਉਹਨਾਂ ਤੋਂ ਲੈ ਦਿੰਨਾ। ਆਓ ਕਰਦੇ ਹਾਂ ਗੱਲਬਾਤ, ਦਿੰਨੇ ਆ ਪ੍ਰੋਪਰ ਸਾਰੀ ਇਨਫੋਰਮੇਸ਼ਨ ਲੈ ਕੇ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਠਾਕ ਜੀ?
ਹਾਂਜੀ ਵਧੀਆ ਜੀ। ਨਾਮ ਤੇ ਐਡਰੈਸ ਦੱਸ ਦਈਏ ਜੀ।
ਨਾਮ ਮੇਰਾ ਹਰਬੰਸ ਸਿੰਘ, ਕੋਆਪਰੇਟਿਵ ਸੁਸਾਇਟੀ ਦਾ ਪ੍ਰਧਾਨ ਹੈ ਸਮਾਲਸਰ।
ਸਹੀ ਹੈ ਜੀ।
ਹਾਂਜੀ।
ਮੋਬਾਈਲ ਨੰਬਰ ਦੱਸ ਦਈਏ।
ਮੋਬਾਈਲ ਨੰਬਰ 98551 81141।
ਇੱਕ ਵਾਰੀ ਫੇਰ ਦੱਸ ਦਈਏ।
98551 81141।
ਠੀਕ ਹੈ ਜੀ। ਪ੍ਰਧਾਨ ਸਾਹਿਬ, ਇੱਕ ਨਗ ਵਿਕਾਊ ਹੈ ਜੀ?
ਹਾਂਜੀ, ਇੱਕ ਨਗ ਵਿਕਾਊ।
ਆਪਣੇ ਘਰ ਦੇ ਹੀ ਪਸ਼ੂ ਹੈ ਜੀ?
ਹਾਂਜੀ, ਘਰ ਦੇ ਜੀ। ਆ ਮੱਝ ਦੀ ਹੈ, ਇਸੇ ਦੀ ਬੱਚੀ ਹੈ।
ਠੀਕ ਹੈ ਜੀ, ਇਹਦੀ ਧੀ ਹੈ।
ਹਾਂਜੀ।
ਦੋਸਤੋ, ਆ ਮੱਝ ਖੜੀ, ਇਹਦੀ ਧੀ ਹੈ। ਆਫ ਕੈਮਰਾ ਤੁਸੀਂ ਦੱਸਦੇ ਨੇ ਕੋਈ ਕੱਟਾ ਹੀ ਨਹੀਂ ਦਿੱਤਾ?
ਇਹ ਹਾਂਜੀ, ਜਿੰਨੀਆਂ ਕੱਟੀਆਂ ਖੜੀਆਂ ਵੀਆਂ, ਜਿਵੇਂ ਆਹ ਕੱਟੀ ਖੜੀ ਹੈ, ਜਿਵੇਂ ਉਹ ਖੜੀ ਹੈ, ਇਹ ਜਾਣੀ ਕਿ ਇਹ ਪਹਿਲੇ ਸੂਏ ਦੀ ਝੋਟੀ ਹੈ।
ਠੀਕ ਹੈ ਜੀ। ਠੀਕ ਹੈ ਜੀ, ਯਾਨੀ ਸਾਰਾ ਲਾਮ ਲਸ਼ਕਰ ਇਹਦਾ ਹੀ ਆ।
ਹਾਂਜੀ ਹਾਂ ਹਾਂਜੀ ਹਾਂਜੀ।
ਇਹ ਪਹਿਲੇ ਸੂਏ ਸੂੰਦੀ ਹੁਣ ਜੀ?
ਹਾਂਜੀ, ਇਹ ਪਹਿਲੇ ਸੂਏ ਸੂਈ।
ਕਿੰਨੇ ਕੁ ਦਿਨ ਲੈ ਜੂ?
ਇਹ ਹਜੇ 6-7 ਦਿਨ ਲੈ ਜੂ।
ਇਹਦੀ ਮਾਂ ਥੱਲੇ ਕਿੰਨਾ ਕੁ ਦੁੱਧ ਆ ਜੀ?
ਇਹ ਹੈਗਾ 14 ਲੀਟਰ ਦੁੱਧ, 13-14।
ਕੀ ਆਸ ਉਮੀਦ ਕਰਦੇ ਆ, ਕਿੰਨਾ ਕੁ ਪਿਆ ਜੂ ਤੁਹਾਡੇ ਹਿਸਾਬ ਨਾਲ?
ਇਹ ਝੋਟੀ ਦਾ ਜੀ, ਝੋਟੀ ਘੱਟ ਤੋਂ ਘੱਟ 11-12 ਲੀਟਰ ਦੇ ਸਕਦੀ।
ਸਾਂਝ ਤੋਂ ਬਣੀ ਕਿ ਸੀਵਨ ਲੱਗਾ ਜੀ?
ਇਹ ਸੀਮਨ ਆ ਜੀ।
ਪਤਾ ਕਿਹੜੇ ਬੁੱਲ ਦਾ ਜੀ?
ਇਹ ਹੈਗਾ ਦੂਜਾ ਵੀਰਾਂ ਦਾ ਜੀ।
ਇਹ ਵੀ ਅਸੀਂ ਵੀਰਾਂ ਵਾਲੀ ਵਾਲਿਆਂ ਦਾ।
ਹਾਂਜੀ, ਸਾਡੇ ਮੁੰਡਾ ਹੀ ਆ ਡਾਕਟਰ ਮੇਰਾ ਭਤੀਜਾ ਜੀ।
ਠੀਕ ਹੈ ਜੀ। ਠੀਕ ਹੈ ਜੀ, ਕੱਢੀਏ ਬਾਹਰ ਨੂੰ। ਦੋਸਤੋ, ਪ੍ਰਧਾਨ ਜੀ ਹੁਣਾਂ ਦਾ ਭਤੀਜਾ ਜੋ AI practice ਕਰਦਾ ਤੇ ਉਹਦੇ ਵੱਲੋਂ ਹੀ ਦੋਸਤੋ ਸਾਰੇ ਸੀਵਨ ਲਵਾਏ ਗਏ ਆ। ਪਹਿਲਾਂ ਆਫ ਕੈਮਰਾ ਹੀ ਵੀਰ ਦੱਸਦਾ ਸੀ। ਇੱਧਰ ਜਿਹੜੀ ਕੱਟੀ ਖੜੀ ਆ ਭੀਮ ਦੀ, ਉਹ ਪਰਲੀ ਅਰਜਨ ਕੁੰਗੜ ਦੀ ਆ ਤੇ ਇਹਦੇ ਵੀਰਾਂ ਵਾਲੀ ਵਾਲਿਆਂ ਦਾ ਸੀਵਨ ਲੱਗਾ। ਸਟਰਾਸ ਸਟਰੂ ਸਭ ਕੁਝ ਹੈਗਾ। ਪਹਿਲਾ ਸੂਆ ਪਲੂਣ ਕੱਟੀ ਆ, ਮਾਂ ਦਾ ਦੁੱਧ 14 ਕਿਲੋ ਆ, ਮਾਂ ਵੀ ਖੜੀ ਆ ਤੇ ਮਾਂ ਦੀਆਂ ਤਿੰਨ ਧੀਆਂ। ਇਹ ਪਹਿਲੇ ਸੂਏ ਦੀ ਕੱਟੀ ਆ, ਪਲੂਣ ਕੱਟੀ ਸੂੰਦੀ ਆ, ਦੋ ਕੱਟੀਆਂ ਹੋਰ ਖੜੀਆਂ। ਵਜਨ ਵੁਜਨ ਬਹੁਤ ਆ, ਸੇਵਾ ਸੰਭਾਲ ਪ੍ਰਧਾਨ ਹੋਣਾਂ ਦੀ ਚੰਗੀ ਕੀਤੀ ਹੋਈ ਆ। ਚਾਰ ਚੁਫੇਰੋਂ ਗੋਲ ਮਟੋਲ ਪਈ ਆ। ਘੁਮਾ ਲਈਏ ਮੋੜ ਲਈਏ ਜੀ। ਹਵਾਨਾ ਸੋਹਣਾ, ਫਿਟਿੰਗ ਵਾਲਾ, ਠੋਸ ਨਿੱਗਰ ਆ। ਥਣ ਚਾਰ ਹੀ ਹੱਥ ਦੀ ਚਵਾਈ ਵਾਲੇ, ਕੋਈ ਫੋੜ ਛਾਂਗ ਨਹੀਂ।
5-6 ਦਿਨ ਪ੍ਰਧਾਨ ਜੀ ਨੇ ਦੱਸਦੇ ਆ ਕਿ ਹਜੇ ਲੈ ਜੂਗੀ, ਵਲ ਢਿੱਲਾਂ ਸਾਈਡਾਂ 'ਚ ਬਾਕੀ ਆ। ਬਾਕੀ ਕੋਈ ਦਿਹਾੜੀ ਡੰਗ ਪਸ਼ੂ ਪਹਿਲਾਂ ਵੀ ਸੂ ਸਕਦਾ, ਗਰਮੀ ਆ ਉਹ ਅੱਗੇ ਵਾਹਿਗੁਰੂ ਨੂੰ ਪਤਾ, ਹੋ ਸਕਦਾ ਦਿਨਾਂ ਤੇ ਵੀ ਸੂ ਪਏ ਤੇ ਕੋਈ ਇੱਕ ਅੱਧਾ ਦਿਨ ਪਹਿਲਾਂ ਵੀ ਸੂ ਪਏ। 11 ਕਿਲੋ ਦੁੱਧ 12 ਕਿਲੋ ਵੀਰ ਦੱਸਦਾ ਕਿ ਇੱਥੇ ਪਿਆ ਜੂ, 14 ਕਿਲੋ ਇਹਦੀ ਮਾਂ ਦਾ ਦੁੱਧ ਆ। ਮਾਂ ਇਹਦੀ ਆ ਖੜੀ ਆ। ਹੁਣ ਵੀ ਬਾਈ ਦੱਸਦਾ ਕਿ ਸੀਵਨ ਇਹਦੇ ਚੰਗਾ ਲੱਗਿਆ ਵਾ। ਆ ਭੀਮ ਦੀ ਆ, ਉਹ ਅਰਜਨ ਕੁੰਗੜ ਦੀ ਆ, ਉਹ ਜੈਡ ਬਲੈਕ ਹੀ ਆ।
ਇਹਦਾ ਇੱਕ ਵਾਲ ਵੀ ਜਮਾਂ ਕਾਲੀ ਸ਼ਾਹ, ਉਹਦਾ ਇੱਕ ਵਾਲ ਵੀ ਹੈ ਨਹੀਂ।
ਜਮਾਂ ਜੈਡ ਬਲੈਕ ਆ, ਅਰਜਨ ਕੁੰਗੜ ਦੀ ਧੀ ਆ।
ਹਾਂਜੀ,
ਇਹ ਆਪ ਪਤਾ ਕਿਹੜੇ ਸੀਵਨ ਦੀ ਆ?
ਇਹ ਆਵੇ ਸਰਕਾਰੀ ਲੱਗਿਆ ਹੋਇਆ ਸੀ ਮੈਂ ਤੇ ਜਾਣੀ।
ਠੀਕ ਹੈ ਜੀ, ਇਹ ਸਰਕਾਰੀ ਦੀ ਆ, ਇਹ ਸਰਕਾਰੀ ਦੀ, ਅਰਜਨ ਕੁੰਗੜ ਦੀ, ਉਹ ਭੀਮ ਦੀ।
ਹਾਂਜੀ ਹਾਂਜੀ,
ਦੋਸਤੋ ਬਾਈ ਉਹਨਾਂ ਦਾ ਡਾਕਟਰ ਆਪ ਹੀ ਕਰਕੇ ਸੀਵਨ ਸਾਰੇ ਚੰਗੇ ਲਵਾਏ ਹੋਏ ਆ।
ਵਧੀਆ ਲਾਉਂਦੇ।
ਤੇ ਇੱਕ ਨਾਗ ਸੇਲ ਆ, ਸੀਲ ਸਾਊ ਫੁੱਲ ਆ। ਬਾਕੀ ਤੁਸੀਂ ਵੇਖ ਸਕਦੇ ਆ ਗਾਲਾ ਕਰੀ ਜਾਂਦੀ ਆ। ਇਹ ਆਮ ਸੀਲ ਸਾਊ ਪਸ਼ੂ ਦੀ ਨਿਸ਼ਾਨੀ ਹੁੰਦੀ ਆ, ਜਿਹੜਾ ਬਗਾਨੇ ਬੰਦੇ ਦੇ ਕੋਲੇ ਆਏ ਤੋਂ ਵੀ ਗਾਲਾ ਨਹੀਂ ਛੱਡਦਾ, ਇਹਦਾ ਮਤਲਬ ਪਸ਼ੂ ਸੀਲ ਸਾਊ ਆ। ਨਹੀਂ ਤਾਂ ਜਿਹੜੇ ਪਸ਼ੂ ਗਰਮ ਹੁੰਦੇ ਆ, ਗਾਲਾ ਤਾਂ ਉਹਨਾਂ ਨੇ ਕਾਹਦਾ ਕਰਨਾ, ਬਗਾਨਾ ਬੰਦਾ ਵੇਖ ਕੇ ਗੇੜੇ ਪੈ ਜਾਂਦੇ ਆ, ਕਿੱਲਾ ਪਟਾਉਣ ਤੇ ਕਰ ਜਾਂਦੇ ਆ। ਪਰ ਇਹ ਕਰਮ ਵਾਲੀ ਮੌਜ ਨਾਲ ਖੜੀ ਗਾਲਾ ਕਰੀ ਜਾਂਦੀ ਆ। ਮੁੱਲ ਬਾਈ ਪ੍ਰਧਾਨ ਜੀ ਜਾਇਜ਼ ਜਿਹਾ ਲੈਣ ਦੇਣ ਵਾਲਾ ਜੀ।
ਮੁੱਲ ਜੇ ਤਾਂ ਵੈਸੇ ਤਾਂ ਕੋਲੇ ਆ ਕੇ ਹੋ ਜੇ ਤਾਂ ਚੰਗੀ ਗੱਲ ਹੈ ਜੀ।
ਫੋਨ ਠੀਕ ਹੈ ਜੀ, ਹੋਊ ਜਾਇਜ਼ ਜੀ।
ਹਾਂਜੀ ਹਾਂਜੀ।
ਫੋਨ ਨੰਬਰ ਦੁਬਾਰਾ ਦੱਸ ਦਿਓ ਜੀ।
98551 81141।
ਦੋਸਤੋ ਪ੍ਰਾਈਜ਼ ਪ੍ਰਧਾਨ ਜੀ ਨੂੰ ਕਹਿੰਦੇ ਮੌਕੇ ਤੇ ਹੀ ਕਰ ਲਾਂਗੇ, ਕੋਲੇ ਆਏ ਗਏ ਭੈਣ ਭਰਾ ਤੋਂ ਅਗਲਾ ਬੇਫਿਕਰ ਹੋ ਕੇ ਆ ਜੇ। ਸੁਸਾਇਟੀ ਦੇ ਪ੍ਰਧਾਨ ਆ ਬਾਈ ਹੁਣੀ, ਜੀ ਤੋਂ ਮਰਜ਼ੀ ਪੁੱਛ ਕੇ ਆ ਜਿਓ। ਬਾਕੀ ਫੋਨ ਨੰਬਰ
ਕੋਠੇ ਆਪਣੇ ਬਿਜਲੀ ਘਰ ਕੋਲ ਹੀ ਹੈ ਜੀ, ਕਦੋਂ ਮਰਜ਼ੀ ਸੇਖਾ ਰੋਡ ਤੇ ਕੋਠੇ ਬਿਜਲੀ ਘਰ।
ਠੀਕ ਹੈ ਦੋਸਤੋ। ਆ ਸਾਹਮਣੇ ਸੇਖਾ ਰੋਡ ਲੰਘਦਾ ਤੇ ਸਾਹਮਣੇ ਬਾਈ ਦੇ ਗ੍ਰੈਡ ਆ, ਗ੍ਰੈਡ ਤੋਂ ਚੜ੍ਹਦੇ ਵਾਲੇ ਪਾਸੇ ਨੂੰ ਵੀਰ ਦਾ ਨਾਲ ਹੀ ਨਿਆਈ 'ਚ ਹੀ ਘਰ ਆ, ਸਾਹਮਣੇ ਹੀ ਘਰ ਆ ਜਮਾਂ ਗ੍ਰੈਡ ਦੇ। ਬਾਕੀ ਫੋਨ ਨੰਬਰ ਸਕਰੀਨ ਤੇ ਚੱਲੀ ਜਾਂਦਾ।
ਵੈਸੇ ਹਰਬੰਸ ਸਿੰਘ ਮੈਂਬਰ ਵੀ ਰਿਹਾ ਮੈਂ, ਪੰਚਾਇਤ ਮੈਂਬਰ ਸਾਬਕਾ, ਯਾਨੀ ਕਿ ਉਹ ਤੋਂ ਵੀ ਪਤਾ ਲੱਗ ਸਕਦਾ ਤੁਹਾਨੂੰ।
ਠੀਕ ਹੈ ਜੀ। ਦੋਸਤੋ ਹਰਬੰਸ ਸਿੰਘ ਬਾਈ ਉਹਨਾਂ ਦਾ ਨਾਂ, ਸਾਬਕਾ ਪੰਚਾਇਤ ਮੈਂਬਰ ਆ ਤੇ ਹੁਣ ਸੁਸਾਇਟੀ ਦੇ ਪ੍ਰਧਾਨ ਆ। ਬਾਕੀ ਫੋਨ ਨੰਬਰ ਸਕਰੀਨ ਤੇ ਚੱਲੀ ਜਾਂਦਾ, ਤੁਸੀਂ ਫੋਨ ਤੇ ਗੱਲ ਕਰ ਲਿਓ, ਪ੍ਰੋਪਰ ਐਡਰੈਸ ਸਮਝਾ ਦੂ ਬਾਈ। ਥਣ 4000 ਦੀ ਚਵਾਈ ਵਾਲੇ, ਕੋਈ ਫੋੜ ਛਾਂਗ ਨਹੀਂ, ਸੋਹਣੀ ਝੋਟੀ ਆ, ਪੂਰੀ ਭਾਰੀ ਨਰੋਈ ਨਿੱਗਰ, ਫੁੱਲ ਵਜਨ ਵਾਲੀ। ਪਹਿਲਾ ਸੂਆ ਪਲੂਣ ਕੱਟੀ ਆ, ਜੇ ਕਿਸੇ ਨੇ ਮਾਂ ਵੇਖਣੀ ਮਾਂ ਤੁਹਾਨੂੰ ਵਿਖਾ ਵੀ ਦਿੱਤੀ ਆ। ਬਾਕੀ ਪ੍ਰਧਾਨ ਜੀ ਉਹਨੇ ਕਹਿੰਦੇ
ਮਾਂ ਵੀ ਸੂਣ ਵਾਲੀ, ਇਹਦੇ 'ਚ ਵੀ ਬਸ ਦਿਨ ਹੀ ਰਹਿ ਗਏ, ਮਾਂ ਦੇ ਇਕੱਠੀਆਂ ਹੀ ਸੂਣ ਵਾਲੀਆਂ, 6-7 ਦਿਨ ਹੀ ਇਹ ਲਊ, 7 ਦਿਨ।
ਠੀਕ ਹੈ ਜੀ, ਠੀਕ ਹੈ ਜੀ। ਦੋਸਤੋ ਇਹ ਵੀ ਸੂਣ ਵਾਲੀ ਆ। ਬਾਕੀ ਪ੍ਰਧਾਨ ਜੀ ਨੇ ਕਹਿੰਦੇ ਕੋਈ ਗੱਲ ਨਹੀਂ, ਆ ਜਾਓ ਘਰੇ ਬੇਫਿਕਰ ਹੋ ਕੇ, ਜਿਹਦੇ ਪਸੰਦ ਆਊਗੀ ਕੋਈ ਗੱਲ ਨਹੀਂ ਦੇ ਕੇ ਤੋਰਨਗੇ। ਪ੍ਰਾਈਸ ਜਾਇਜ਼ ਹੀ ਹੋਊਗਾ, ਉਹ ਜੋ ਮੌਕੇ ਤੇ ਕੋਈ ਗੱਲ ਨਹੀਂ, ਕਿਉਂਕਿ ਕੋਈ ਵਪਾਰ ਦਾ ਕੰਮ ਨਹੀਂ। ਜਿਹੜਾ ਵਪਾਰੀ ਬੰਦਾ ਤਾਂ ਚਲੋ ਪਹਿਲਾਂ ਹੀ ਸਭ ਕੁਝ ਕੀਤਾ ਹੁੰਦਾ।
ਘਰੇ ਵੀ ਰੱਖਣੀ ਹੈ, ਘਰੇ ਵੀ ਰੱਖਣੀ ਬਹੁਤ ਵਧੀਆ। ਸਾਡਾ ਰਵੇ 'ਚ ਬਹੁਤ ਵਧੀਆ ਪਸ਼ੂ ਸਾਰੇ ਹੀ ਚੰਗੇ ਜੀ।
ਸਹੀ ਹੈ ਜੀ।
ਸਾਲ ਨਹੀਂ ਭੰਨਦਾ ਕੋਈ ਵੀ ਪਸ਼ੂ ਸਾਡੇ ਮੱਝ।
ਕੰਟੀਨਿਊ ਹੀ ਸੂਈ ਜਾਂਦੇ ਆ। ਬਾਕੀ ਦੋਸਤੋ, ਤੁਸੀਂ ਆਹ ਵੇਖ ਲਓ, ਆਹ ਵੱਡੀ ਆ, ਉਦੋਂ ਛੋਟੀ ਆ, ਆਹ ਉਦੋਂ ਛੋਟੀ ਆ ਤੇ ਹੁਣ ਫੇਰ ਕਰਮ ਵਾਲੀ ਸੂਣ ਨੂੰ ਤਿਆਰ ਆ।
ਇਹ ਅੱਗੇ 5 ਸਾਉਣ ਨੂੰ ਸੂਈ ਸੀ, ਐਤਕੀ ਇਹ ਸਾਉਣ ਤੋਂ ਥੋੜੇ ਦਿਨ ਉੱਤੇ ਲੈ ਰਹੀ।
ਸਹੀ ਹੈ ਜੀ।
ਹਰ ਸਾਉਣ ਦੇ ਇਸੇ।
ਦੋਸਤੋ, ਵਰਾ ਇਹ ਵੀ ਖਾਸ ਗੱਲ ਆ, ਨਹੀਂ ਆਮ ਪਸ਼ੂ ਕਈ ਵਰਾ ਵਰਾ ਭੰਨ ਜਾਂਦੇ, ਕਈ ਦੋ ਦੋ ਵੀ ਭੰਨ ਜਾਂਦੇ ਆ। ਇਹ ਆਮ ਹੀ ਸਮੱਸਿਆ ਮੱਝਾਂ 'ਚ ਆ ਜਾਂਦੀ ਆ, ਪਰ ਬਾਈ ਕਹਿੰਦਾ ਸਾਡਾ ਰਵਾ ਹਰੇਕ ਸਾਲ ਸੂੰਦਾ ਹੀ ਆ। ਆ ਬਾਕੀ ਤੁਹਾਨੂੰ ਜਾਨਵਰ ਵਿਖਾ ਦਿੱਤੇ ਆ। ਆ ਵੱਡੀ ਆ, ਉਦੋਂ ਛੋਟੀ ਆ, ਉਦੋਂ ਛੋਟੀ ਆ ਤੇ ਉਦੋਂ ਛੋਟੀ ਇਹਦੇ ਗਰਭ 'ਚ ਆ। ਤੇ ਖਾਸ ਵੀਡੀਓ ਇੱਕ ਨਗ ਦੀ ਇਨਫੋਰਮੇਸ਼ਨ ਲੈ ਕੇ ਦੇ ਦਿੱਤੀ ਆ। ਫੋਨ ਨੰਬਰ ਲਗਾਤਾਰ ਸਕਰੀਨ ਤੇ ਚੱਲੀ ਜਾਂਦਾ। ਜਿਹੜੇ ਵੀ ਭੈਣ ਭਰਾ ਦੇ ਪਸੰਦ ਆਉਂਦੀ ਆ, ਤੁਸੀਂ ਪ੍ਰਧਾਨ ਜੀ ਉਹਨਾਂ ਨਾਲ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਲਿਓ। ਐਡਰੈਸ ਤੁਹਾਨੂੰ ਦੱਸ ਹੀ ਦਿੱਤਾ, ਪਿੰਡ ਸਮਾਲਸਰ, ਸੇਖਾ ਰੋਡ ਤੇ ਗ੍ਰਿਡ ਦੇ ਸਾਹਮਣੇ ਬਾਈ ਜੀ ਉਹਨਾਂ ਦਾ ਚੜ੍ਹਦੇ ਵਾਲੇ ਪਾਸੇ ਨੂੰ ਘਰ ਆ। ਉਹ ਸਾਹਮਣੇ ਪਾਣੀ ਵਾਲੀ ਟੈਂਕੀ ਵੀ ਆ। ਇਹ ਦੋ ਮੇਨ ਜਗ੍ਹਾ ਤੁਹਾਨੂੰ ਦੱਸਤੀਆਂ, ਵਾਟਰ ਬਾਕਸ ਆ। ਬਾਕੀ ਫੋਨ ਨੰਬਰ ਸਕਰੀਨ ਤੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।